ਟਰੱਕਿੰਗ ਵਾਲਿਆਂ ਨੂੰ ਨਾ ਮੈਂ ਇਹ ਕਹਿਣਾ ਵੀ ਉਹਨਾਂ ਨੂੰ ਹਰ ਤਿੰਨ ਕੁ ਘੰਟੇ ਬਾਅਦ ਬ੍ਰੇਕ ਲੈਣੀ ਚਾਹੀਦੀ ਹੈ।
ਹੂੰ।
ਬ੍ਰੇਕ ਲੈ ਕੇ ਆਪਣਾ ਡਾਈਟ ਖਾਣ, ਪਾਣੀ ਪੀਣ ਅਤੇ ਪੰਜ ਸੱਤ ਮਿੰਟ ਵਾਸਤੇ ਵਾਕ ਕਰ ਲੈਣ। ਟਰੱਕਿੰਗ ਵਾਲੇ ਇਹ ਸੋਚਦੇ ਵੀ ਸਾਡੀ ਤਾਂ ਦੋ ਚਾਰ ਸਾਲ ਦੀ ਜ਼ਿੰਦਗੀ ਆ, ਉਹ ਇਹ ਨਹੀਂ ਸੋਚਦੇ ਜੇ ਤੁਹਾਨੂੰ ਵੀਹ ਤੀਹ ਸਾਲ ਇਹੀ ਲਾਈਫ ਸਟਾਈਲ ਫੋਲੋ ਕਰਦੇ ਰਹੋਗੇ ਤਾਂ ਤੁਹਾਡਾ ਸਿਹਤ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਹੂੰ।
ਲੰਬਾ ਸੋਚ ਕੇ ਚੱਲੋ।
ਹੂੰ।
ਇਹ ਓਵਰ ਜਿਹੜੀਆਂ ਬਾਹਰ ਲੌਗ ਬੁੱਕਸ ਹੁੰਦੀਆਂ, ਉਹਨਾਂ ਨਾਲ ਵੀ ਛੇੜਖਾਨੀ ਕਰਦੇ ਆ।
ਹੂੰ। ਹੂੰ।
ਅਲਾਊਡ ਇਹਨਾਂ ਨੂੰ ਦਸ ਤੋਂ ਬਾਰਾਂ ਘੰਟੇ ਆ ਕੰਮ ਕਰਨ ਦਾ, ਪਰ ਇਹ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ। ਮੇਰੇ ਬਹੁਤ ਜਣੇ ਨਾਲ ਗੱਲ ਹੁੰਦੀ ਹੈ ਫੋਨ 'ਤੇ, ਕਹਿੰਦੇ ਜੀ ਅਸੀਂ ਤਾਂ ਸੌਂਦੇ ਹੀ ਦੋ ਤਿੰਨ ਘੰਟੇ ਆ।
ਓ।
ਉਸ ਤੋਂ ਬਾਅਦ ਖਾਣਾ ਪੀਣਾ, ਇੱਕ ਵਾਰ ਖਾਣਾ ਪੀਣਾ ਇਹਨਾਂ ਨੇ ਟਾਈਮ 'ਤੇ ਖਾਣਾ ਨਹੀਂ।
ਹੂੰ।
ਐਕਟਿਵ ਰਹਿਣ ਵਾਸਤੇ ਕਦੇ ਐਨਰਜੀ ਡਰਿੰਕ ਪੀ ਲਈ, ਕਦੇ ਕੌਫੀ ਪੀ ਲਈ, ਤਿੰਨ ਤਿੰਨ ਚਾਰ ਚਾਰ ਵਾਰੀ ਬਲੈਕ ਕੌਫੀ ਪੀਂਦੇ ਆ ਵੀ ਇਹਨਾਂ ਨੂੰ ਨੀਂਦ ਨਾ ਆਵੇ।
ਹੂੰ। ਹੂੰ।
ਅਤੇ ਸਰੀਰ ਨਾਲ ਬਹੁਤ ਧੱਕਾ ਕਰ ਰਹੇ।
ਉਹ ਸਰੀਰ ਨਾਲ ਧੱਕਾ ਹੈਗਾ।
ਉਹ ਤੋਂ ਬਾਅਦ ਲਾਈਫ ਸਟਾਈਲ ਬਿਲਕੁਲ ਸਡੈਂਟਰੀ ਹੈ।
ਹੂੰ।
ਜਿੰਨਾ ਤੁਸੀਂ ਬੈਠ ਗਏ ਉਨਾ ਨਾ ਤੁਹਾਡੀ ਬਾਡੀ, ਲੋਹਾ ਹੁੰਦਾ ਨਾ, ਲੋਹੇ ਨੂੰ ਤੇਲ ਲੱਗਦਾ ਰਹੇ ਤਾਂ ਉਹਨੂੰ ਜਰ ਨਹੀਂ ਲੱਗਦੀ।
ਹੂੰ। ਜੀ। ਹੂੰ।
ਇੱਦਾਂ ਹੀ ਬਾਡੀ ਹੈ।
ਹੂੰ।
ਬਾਡੀ ਜੇ ਜਿੰਨੀ ਰੈਸਟ 'ਤੇ ਰਹੂਗੀ, ਜਿੰਨਾ ਤੁਸੀਂ ਉਹ ਤੋਂ ਕੰਮ ਘੱਟ ਲਓਗੇ, ਮਤਲਬ ਉਹਨੂੰ ਜੰਗ ਲੱਗ ਰਿਹਾ, ਉਨਾ ਨੁਕਸਾਨ ਹੋ ਰਿਹਾ।
ਹੂੰ। ਆਪਣੇ ਟਰੱਕ 'ਚ ਪੰਜ ਸੱਤ ਡੰਬਲ ਰੱਖ ਲਓ ਦੋਸਤੋ, ਜਿੱਥੇ ਰੁਕੇ ਥੋੜ੍ਹੇ ਡੰਬਲ ਮਾਰ ਲਏ, ਥੋੜ੍ਹਾ ਬੈਠਕਾਂ ਮਾਰ ਲਈਆਂ, ਡੰਡ ਮਾਰ ਲਏ।
ਮੈਂ ਡੰਬਲ ਡੰਬਲ ਵੀ ਰੱਖਣ ਦੀ ਲੋੜ ਨਹੀਂ।
ਹੂੰ।
ਡੰਬਲ ਜਿਹੜੇ ਸਾਡੇ ਬਹੁਤ ਕਲਾਇੰਟ ਹੈ ਡੰਬਲ ਰੱਖਦੇ ਆ, ਜੇ ਰੱਖ ਲਓਗੇ ਤਾਂ ਸਭ ਤੋਂ ਵਧੀਆ।
ਹੂੰ। ਹੂੰ।
ਮੈਂ ਕਹਿੰਦਾ ਡੰਬਲ ਵੀ ਨਹੀਂ ਰੱਖਣੀ। ਫਿਟਨੈਸ ਕੀ ਹੋਣੀ ਚਾਹੀਦੀ ਹੈ, ਸਾਡਾ ਮੋਟੋ ਕੀ ਹੈ ਨਾ ਫਿਟਨੈਸ ਦਾ ਔਰ ਹੈਲਥ ਦਾ, start with whatever you have, wherever you can, how you can.
ਹੂੰ। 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 ਹੂੰ।
ਮੈਂ ਕਹਿੰਦਾ ਕੁਛ ਵੀ ਨਹੀਂ ਹੈਗਾ।
ਹੂੰ।
ਵਾਕ, ਰਨਿੰਗ ਸਾਰੇ ਟਰੱਕਿੰਗ ਵਾਲੇ ਕਰ ਸਕਦੇ ਆ, ਸਟ੍ਰੈਚਿੰਗ ਸਾਰੇ ਟਰੱਕਿੰਗ ਵਾਲੇ ਕਰ ਸਕਦੇ ਆ, Push up, squat, lunges, glute bridges, ਬਹੁਤ ਐਕਸਰਸਾਈਜ਼ ਹੈ, ਬਾਡੀ weight exercise ਹੈ ਜਿਹੜੀ ਡੰਬਲ ਤੋਂ ਬਿਨਾਂ ਹੋ ਜਾਣੀ ਹੈ।
ਬਿਲਕੁਲ। ਹੂੰ। ਹੂੰ। ਹੂੰ।
ਆਪਣੀ ਨੀਤ ਚਾਹੀਦੀ ਹੈ ਕਰਨ ਨੂੰ।
ਨੀਂਦ ਚਾਹੀਦੀ, ਬਿਲਕੁਲ।
ਤੇ ਉਹ ਕਹਿੰਦੇ ਆ ਨਾ ਵੀ ਨੀਤ ਨੂੰ ਮੁਰਾਦਾਂ, ਪਹਿਲਾਂ ਨੀਤ ਤਾਂ ਬਣਾਓ ਨਾ, ਬਾਕੀ ਸਾਰਾ ਕੁਝ ਹੋ ਜਾਂਦਾ।
ਹੂੰ। ਹੂੰ। ਦੱਸ ਦਿੰਦੇ, ਕਹਿੰਦੇ ਜਦੋਂ ਟਰੱਕਿੰਗ ਸ਼ੁਰੂ ਕੀਤੀ ਸੀਗੀ, ਛਾਲ ਮਾਰ ਕੇ ਬਹਿ ਜੀਦਾ ਸੀਗਾ ਸੀਟ 'ਤੇ, ਹੁਣ ਆਸਰਾ ਲੈਣਾ ਪੈਂਦਾ, ਕਿਉਂਕਿ ਅਠਾਰਾਂ ਅਠਾਰਾਂ ਘੰਟੇ, ਤੁਸੀਂ ਦੱਸਿਆ ਸੋਲਾਂ ਘੰਟੇ ਸਰੀਰ ਨੂੰ ਵਾਹੁਣਾ ਬਾਹਲਾ ਔਖਾ।
ਹਾਂਜੀ,
ਖੇਤਾਂ 'ਚ ਵਾਹੁਣਾ ਤਾਂ ਅੱਡ ਗੱਲ ਆ, ਚਲੋ ਤੁਹਾਡਾ ਸਰੀਰ ਫਿਜ਼ੀਕਲ, ਹਾਂ,
ਉਹ ਫਿਜ਼ੀਕਲੀ ਐਕਟਿਵ ਹੋ ਨਾ, ਉਹ ਤਾਂ ਤੁਸੀਂ ਮੈਂ ਕਹਿੰਦਾ ਨਾ ਬਹਿ ਗਏ ਤਾਂ ਤੁਸੀਂ ਲਾ ਲਓ ਵੀ ਜ਼ਰ ਲੱਗ ਰਹੀ ਹੈ ਤੁਹਾਡੇ ਸਰੀਰ ਨੂੰ।
ਜਰ ਲੱਗ ਰਹੀ, ਬਿਲਕੁਲ। ਬਾਈ, ਤੁਸੀਂ ਆਪਾਂ ਗੱਲ ਸ਼ੁਰੂ 'ਚ ਕੀਤੀ ਸੀ ਵੈਗਰਾ ਦੀ, ਬਹੁਤ ਲੋਕਾਂ ਦੀ ਬੈੱਡਰੂਮ ਲਾਈਫ ਕਾਫੀ ਡਿਸਟਰਬ ਆ, ਵੈਗਰਾ ਯੂਜ਼ ਕਰਦੇ ਆ। ਮਤਲਬ ਸਟ੍ਰੈਸ ਫਰੀ ਹੋਣ ਦੇ ਲਈ ਬੰਦਾ ਬੈੱਡਰੂਮ 'ਚ ਜਾਂਦਾ, ਪਰ ਉਹਦੇ ਲਈ ਵੀ ਸਟ੍ਰੈਸ ਲੈ ਕੇ ਜਾ ਰਿਹਾ।
ਤੁਹਾਨੂੰ ਪਤਾ ਵਾਇਗਰਾ ਦਾ ਨਾਮ ਕਿੱਥੋਂ ਆਇਆ?
ਕਿੱਥੋਂ ਜੀ?
ਵਾਇਗਰਾ ਕੰਪਨੀ ਦਾ ਨਾਮ ਹੈ, ਵਿੱਚ ਸਾਲਟ ਹੁੰਦਾ ਸਿਲਡੈਨਾਫਿਲ।
ਹੂੰ।
ਵਾਇਗਰਾ ਦਾ ਜਿਹੜਾ ਨਾਮ ਆਇਆ ਉਹ ਨਾਇਗਰਾ ਫਾਲਸ ਤੋਂ ਆਇਆ, ਵਾਇਗਰਾ ਕੰਪਨੀ ਦਾ ਨਾਮ ਹੈ।
ਉਹ ਹੂੰ।
ਇਹਨੂੰ ਦੋ ਉਹਦੇ ਵਿੱਚ ਬ੍ਰੇਕ ਕਰੀਏ ਤਾਂ ਵਿਗਰ ਪਲੱਸ ਨਾਇਗਰਾ।
ਹੂੰ। ਹੂੰ।
ਉਹ ਦੋ ਵਿਗਰ, ਵਿਗਰ ਦਾ ਮਤਲਬ ਹੈਗੇ ਆ ਜਾਨ, ਤੇ ਨਾਇਗਰਾ ਦਾ ਵਾਟਰ ਫਲੋ ਦੇਖਿਆ ਤੁਸੀਂ ਕਿੰਨਾ ਤੇਜ਼ ਹੁੰਦਾ, ਕਿੰਨਾ ਸਟਰੋਂਗ ਹੁੰਦਾ।
ਹੂੰ। ਹੂੰ ਹੂੰ
ਤਾਂ ਉਹ ਜਿਹੜਾ ਪਿੱਛੇ ਵਾਲਾ ਪਾਰਟ, ਉਹ ਨਾਇਗਰਾ ਫਾਲ ਤੋਂ ਚੱਕਿਆ ਗਿਆ। ਤਾਂ ਇੱਥੋਂ ਵਾਇਗਰਾ ਦਾ ਨਾਮ ਆਇਆ ਵੀ ਤੁਹਾਡੇ ਸਰੀਰ 'ਚ ਇੱਕ ਵਾਰੀ ਤਾਂ ਜਾਨ ਪਾ ਦੇਣੀ ਉਹਨੇ, ਤਕੜਾ ਕਰ ਦੇਣਾ, ਫਲੋ ਵੀ ਵਧਾ ਦੇਣਾ, ਬਲੱਡ ਫਲੋ ਵੀ ਇੰਪਰੂਵ ਹੋ ਜਾਣਾ।
ਹੂੰ ਹੂੰ
ਠੀਕ ਹੈ। ਤਾਂ ਬਹੁਤ ਜਣਿਆਂ ਨੂੰ ਇਹ ਲੱਗਦਾ ਵੀ ਵਾਇਗਰਾ ਸਾਲਟ ਮੈਟਰ ਕਰਦਾ।
ਹੂੰ
ਤੇ ਜਿਹੜਾ ਵਾਇਗਰਾ ਹੈ, ਇੱਕ ਵਾਇਗਰਾ ਨਾਲ ਬਹੁਤ ਜਣੇ ਰਿਲੇਟ ਐਂ ਕਰਦੇ ਆ ਵੀ ਸ਼ਾਇਦ ਸਾਡੇ ਟੈਸਟੋਸਟੇਰੋਨ ਇੰਪਰੂਵ ਹੋ ਰਹੇ ਆ, ਸਾਡੀ ਸਪਰਮ ਕੁਆਲਿਟੀ ਇੰਪਰੂਵ ਹੋ ਰਹੀ ਹੈ। ਵਾਇਗਰਾ ਦਾ ਕੋਈ ਕੰਮ ਨਹੀਂ ਹੈਗਾ।
ਹੂੰ।
ਉਹਦਾ ਇੱਕ ਟੈਂਪਰੇਰੀ ਤੀਹ ਮਿੰਟ 'ਚ ਅਸਰ ਸ਼ੁਰੂ ਹੋ ਜਾਂਦਾ, ਚਾਰ ਤੋਂ ਛੇ ਘੰਟੇ ਤੱਕ ਰਹਿੰਦਾ। ਉਹਦਾ ਕੰਮ ਹੈ ਤੁਹਾਡੇ ਰਿਪਰੋਡਕਟਿਵ ਆਰਗਨ ਦਾ ਬਲੱਡ ਫਲੋ ਇੰਪਰੂਵ ਕਰਨਾ।
ਹੂੰ
ਬਲੱਡ ਫਲੋ ਇੰਪਰੂਵ ਹੁੰਦਾ ਤਾਂ ਇਰੈਕਸ਼ਨ ਆਉਂਦੀ ਹੈ, ਤਾਂ ਉਹ ਚਾਰ ਪੰਜ ਘੰਟੇ ਵਾਸਤੇ ਤੁਹਾਡੀ ਇਰੈਕਸ਼ਨ ਵਧੀਆ ਟਾਈਮ ਵਾਸਤੇ ਰਹਿੰਦੀ ਹੈ।
ਹੂੰ ਹੂੰ
ਠੀਕ ਹੈ। ਤਾਂ ਜਿਹੜੇ ਅੱਜ ਕੱਲ੍ਹ ਦੇ ਯੰਗਸਟਰ ਆ, ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਆ, ਇਹਨਾਂ ਨੂੰ ਟੌਫੀਆਂ ਵਾਂਗੂ ਖਾ ਰਹੇ ਆ।
ਹੂੰ
ਠੀਕ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਕਿੰਨੀਆਂ ਪ੍ਰੋਬਲਮਾਂ ਹੋ ਸਕਦੀਆਂ। ਨੈਚੁਰਲ ਇਰੈਕਸ਼ਨ ਤਾਂ ਬੰਦ ਹੀ ਹੋ ਜਾਂਦੀ ਹੈ ਨਾ।
ਹੂੰ।
ਤੁਸੀਂ ਬਾਡੀ ਨੂੰ ਇੱਕ ਬਾਹਰਲੇ ਸਬਸਟੈਂਸ ਦੀ ਆਦਤ ਪਾ ਲਈ ਤਾਂ ਬਾਡੀ ਉਸ ਚੀਜ਼ ਤੇ ਡਿਪੈਂਡੈਂਟ ਹੋ ਜਾਂਦੀ ਹੈ ਅ, ਤੁਹਾਨੂੰ ਇਰੈਕਸ਼ਨ ਦੇਣ ਵਾਸਤੇ।
ਹੂੰ ਹੂੰ
ਸਾਡੇ ਕੋਲੇ ਬਹੁਤ ਕੇਸ ਆਉਂਦੇ ਆ ਜਿਹੜੇ ਕਹਿੰਦੇ ਜੀ ਵਾਇਗਰਾ ਅਸੀਂ ਅ, ਹਰ ਹਫਤੇ 'ਚ ਇੱਕ ਅੱਧੀ ਵਾਰੀ ਖਾ ਲੈਂਦੇ, ਹੁਣ ਸਾਡਾ ਵਾਇਗਰਾ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ।
ਹੂੰ
because ਆਪਾਂ ਬਾਡੀ ਨੂੰ ਐਕਸਟਰਨਲ ਚੀਜ਼ ਦੀ ਆਦਤ ਪਾ ਲਈ।
ਹੂੰ
ਉਹਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਖਾਣਾ ਪੀਣਾ ਠੀਕ ਹੈ। ਅ, ਅ, ਚਲੋ ਠੀਕ ਹੈ, ਵਾਇਗਰਾ ਦੇ ਸਬਸਟੀਟਿਊਟ ਦੱਸ ਦਿੰਦਾ।
ਜੀ।
ਡਾਰਕ ਚਾਕਲੇਟ ਬਹੁਤ ਵਧੀਆ ਚੀਜ਼ ਹੈ।
ਹੂੰ
ਦੋ ਤਿੰਨ ਕਿਊਬ ਡਾਰਕ ਚਾਕਲੇਟ ਦੇ ਖਾ ਲਓ, ਤੁਹਾਡਾ ਬਲੱਡ ਫਲੋ ਇੰਪਰੂਵ ਹੋ ਜਾਂਦਾ। ਕੌਫੀ ਪੀ ਲਓ, ਕੌਫੀ ਨਾਲ ਬਲੱਡ ਫਲੋ ਇੰਪਰੂਵ ਹੋ ਜਾਂਦਾ ਹੈ। ਅਨਾਰ ਤੇ ਉਹਦਾ ਅਨਾਰ ਤੇ ਬੀਟਰੂਟ ਦਾ ਜੂਸ ਪੀ ਲਓ।
ਓਕੇ।
ਉਹ ਵੀ ਨੈਚੁਰਲ ਵਾਇਗਰਾ ਦਾ ਕੰਮ ਕਰਦਾ ਹੈ।
ਹੂੰ
ਇਹ ਤਿੰਨ ਚੀਜ਼ਾਂ ਖਾ ਕੇ ਹੀ ਬਹੁਤ ਫਰਕ ਪੈ ਜਾਂਦਾ। ਇਹਨੂੰ ਰੂਟੀਨ 'ਚ ਖਾਣੀ ਸ਼ੁਰੂ ਕਰ ਦਿਓ। ਫਿਰ ਆਮੰਡਸ, ਵਾਲਨਟਸ ਡਾਈਟ ਵਿੱਚ ਹੋਣੇ ਚਾਹੀਦੇ ਆ।
ਹੂੰ
ਠੀਕ ਹੈ। ਅ, ਤਾਕਤ ਵਾਸਤੇ ਤੁਸੀਂ ਜਿਹੜਾ ਪੂਰੇ ਦਿਨ ਦੀ ਰੂਟੀਨ ਆ ਉਹਨੂੰ ਕਰੋ, ਆਪਣੀ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿਓ, ਗਲੂਟ ਬ੍ਰਿਜਸ ਕਰਨੇ ਸ਼ੁਰੂ ਕਰ ਦਿਓ, ਸਟ੍ਰੈਚਿੰਗ ਕਰਨੀ ਸ਼ੁਰੂ ਕਰ ਦਿਓ। ਵਾਇਗਰਾ ਦਾ ਕੰਮ ਹੈ ਬਲੱਡ ਫਲੋ ਵਧਾਉਣਾ ਆਪਣੇ ਰਿਪਰੋਡਕਟਿਵ ਆਰਗਨ 'ਚ। ਉਹ ਤਾਂ ਤੁਸੀਂ ਹੈਂ?
ਜਾਨ ਪਾਉਣਾ ਨਹੀਂ ਹੈ ਉਹਦਾ। ਉਹਦਾ ਕੰਮ ਜਾਨ ਪਾਉਣਾ ਨਹੀਂਗਾ।
ਜਾਨ ਪਾਉਣਾ ਨਹੀਂ ਹੈਗਾ, ਬਲੱਡ ਫਲੋ ਇੰਪਰੂਵ ਹੋਣਾ। ਬਲੱਡ ਫਲੋ ਤਾਂ ਤੁਸੀਂ ਐਕਸਰਸਾਈਜ਼ ਨਾਲ ਕਰ ਸਕਦੇ ਹੋ। ਰੋਜ਼ ਸਟ੍ਰੈਚਿੰਗ ਕਰੋ, ਲੈਗਸ ਲਾਉਣੀਆਂ ਸ਼ੁਰੂ ਕਰ ਦਿਓ, ਸਕੁਆਟਸ ਲਾਉਣੇ ਸ਼ੁਰੂ ਕਰ ਦਿਓ, ਗਲੂਟ ਬ੍ਰਿਜਸ ਲਾਉਣੇ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਡਾ ਬਲੱਡ ਫਲੋ ਇੰਪਰੂਵ ਹੋਣਾ, ਉਹਦੇ ਨਾਲ ਵੀ ਜਾਨ ਪੈਣੀ। ਜਾਨ ਤੁਹਾਡੀ ਐਕਸਰਸਾਈਜ਼ ਤੇ ਫੂਡ ਨਾਲ ਪੈਣੀ ਹੈ, ਜਿਹੜੀ ਲੰਬੇ ਟਾਈਮ ਤੱਕ ਚੱਲਣੀ ਹੈ। ਵਾਇਗਰਾ ਦਾ ਤਾਂ ਰਾਕੇਟ ਵਾਲਾ ਕੰਮ ਹੈ, ਉੜ ਗਿਆ, ਜਦੋਂ ਜਾਨ ਮੁੱਕ ਗਈ ਉਹਨੇ ਨੀਚੇ ਗਿਰ ਜਾਣਾ।
ਹੂੰ ਹੂੰ ਨੀਚੇ ਡਿੱਗ ਜਾਣਾ, ਬਿਲਕੁਲ।
ਤਾਂ ਹੁਣ ਤੁਸੀਂ ਉਹ
ਜਦੋਂ ਨੀਚੇ ਡਿੱਗਦਾ ਫਿਰ ਕੱਦਾ ਸਿਰ ਮਾਰਦੇ ਆ, ਫਿਰ ਤੁਹਾਡੇ ਕੋਲ ਆਉਂਦੇ।
ਫਿਰ ਸਾਡੇ ਕੋਲੇ ਆਉਂਦੇ ਆ। ਤਾਂ ਉਹ ਚੀਜ਼ ਤੇ ਆਪਾਂ ਪਹੁੰਚਣੇ ਕਿਉਂ ਆ? ਪਹਿਲਾਂ ਹੀ ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ।
ਹੂੰ ਮਤਲਬ ਮਾਰਕੀਟ 'ਚ ਜਿਹੜੀ ਹਰ ਚੀਜ਼ ਮਿਲ ਰਹੀ ਤੁਹਾਡੇ ਫਾਇਦੇ ਲਈ ਨਹੀਂ ਆ, ਜ਼ਿਆਦਾਤਰ ਚੀਜ਼ਾਂ ਨੁਕਸਾਨ ਹੀ ਪਹੁੰਚਾ ਰਹੀਆਂ, ਬਚੋ, ਉਹਦੇ ਬਾਰੇ ਜਾਣਕਾਰੀ ਲਓ।
ਵਾਇਗਰਾ ਦਾ ਵਾਇਗਰਾ ਦਾ ਕੰਮ ਸੀਗਾ ਪੰਤਾਲੀ ਪੰਜਾਹ ਤੱਕ ਜਾ ਕੇ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਕਈਆਂ ਨੂੰ, ਤਾਂ ਉਹ ਕਦੇ-ਕਦੇ ਲੈਣੀ ਸ਼ੁਰੂ ਕਰ ਸਕਦੇ ਆ।
ਹੂੰ ਹੂੰ
ਅਠਾਰਾਂ ਵੀਹ ਸਾਲ, ਤੀਹ ਸਾਲ ਦੀ ਉਮਰ 'ਚ ਵਾਇਗਰਾ ਦੀ ਕੀ ਲੋੜ ਹੈ?
ਪਰ ਆਪਾਂ ਖਬਰਾਂ ਵੀ ਦੇਖਦੇ ਹਾਂ, ਕਈਆਂ ਨੂੰ ਹਾਰਟ ਦੀ ਪ੍ਰੋਬਲਮ ਜਾਂ ਹਾਰਟ ਅਟੈਕ ਆਇਆ ਵੈਗਰਾ ਨਾਲ, ਕਈਆਂ ਦੀ ਡੈਥ ਵੀ ਹੋਈ ਹੈਗੀ।
ਵਾਇਗ ਬੀਪੀ ਵਾਲਿਆਂ ਵਾਸਤੇ ਹਾਂ, ਵਾਈ ਵਾਇਗਰਾ ਦੇ ਜਿਹੜੇ ਸਾਈਡ ਇਫੈਕਟ ਹੈ ਨਾ, ਉਹ ਵੀ ਬਹੁਤ ਹੈ।
Headache। ਹੂੰ ਹੂੰ
ਹਾਰਟ ਪੇਸ਼ੈਂਟ ਨਹੀਂ ਖਾ ਸਕਦਾ ਉਹਨੂੰ, ਜਿਹਨੂੰ ਬੀਪੀ ਦੀ ਪ੍ਰੋਬਲਮ ਹੈ ਨਹੀਂ ਖਾ ਸਕਦਾ, ਠੀਕ ਹੈ।
ਹੂੰ
ਉਹਨੇ ਸ਼ੂਟ ਕਰਨਾ ਤੁਹਾਡਾ ਬੀਪੀ ਨੂੰ, ਤੁਹਾਡਾ ਬਲੱਡ ਫਲੋ ਸ਼ੂਟ ਕਰਨਾ, ਉਹ ਜਿਹੜਾ ਪਹਿਲੇ ਹੀ ਦਿੱਕਤ 'ਚ ਹੈ ਉਹਨੂੰ ਹੋਰ ਦਿੱਕਤ ਹੋ ਜਾਣੀ।
ਬਿਲਕੁਲ। ਹੂੰ ਹੂੰ
ਤਾਂ ਇੱਕ ਵਾਰੀ ਉਹਦੀ ਇੰਸਟਰਕਸ਼ਨਸ ਵੀ ਪੜ੍ਹਨ ਵੀ ਤੁਹਾਡੇ ਵਾਸਤੇ ਉਹ ਚੀਜ਼ ਬਣੀ ਹੈ ਕਿ ਨਹੀਂ ਬਣੀ।
ਬਿਲਕੁਲ।
ਠੀਕ ਹੈ। ਔਰ ਫਿਰ ਕੀ ਕਰਦੇ ਆ, ਕੌਫੀ ਪੀ ਲਈ, ਦੋ ਕੱਪ ਕੌਫੀ ਦੇ ਪੀ ਲਏ, ਨਾਲ ਵਾਇਗਰਾ ਖਾ ਲਿਆ, ਉਹਨੇ ਵੀ ਤੰਗ ਕਰਨਾ।
ਹੂੰ ਹੂੰ
ਤੁਸੀਂ ਇੱਕ ਚੀਜ਼ ਨੂੰ ਪਹਿਲਾਂ ਹੀ ਦੇਖੋ ਤਾਂ ਸਹੀ ਨਾ ਕਿ
ਪੰਜਾਬੀ ਆਪਣੇ ਅਫੀਮ ਦੁਆਲੇ ਵੀ ਹੋਏ ਹੈਗੇ, ਡੋਡਿਆਂ ਦੁਆਲੇ ਵੀ ਹੋਏ ਆ।
<laughs>
ਕਹਿੰਦੇ ਵੀ ਇਹ ਨੈਚੁਰਲ ਆ।
ਮੈਂ ਨਾ ਇਹ 'ਚ ਪੰਜਾਬੀ ਵਰਡ ਨਹੀਂ ਯੂਜ਼ ਕਰ ਸਕਦਾ, ਕਿਉਂਕਿ ਫਿਰ ਪਤਾ ਕੀ ਹੈ, ਫਿਰ ਉਹ ਕਹਿੰਦੇ ਆ ਵੀ ਆਪਣੀ ਕਮਿਊਨਿਟੀ ਨੂੰ ਟਾਰਗੇਟ ਕਰਦੇ ਆ।
ਅੱਛਾ।
ਆਪਾਂ ਯੰਗਸਟਰ ਇਹਦੀ ਜਗ੍ਹਾ ਨਾ ਅ, ਆਪਾਂ ਪੰਜਾਬੀ ਦੇਖਦੇ ਨਾ, ਫਿਰ ਇਹ ਵੀ ਵਰਡ ਆ ਜਾਂਦਾ ਵੀ ਪੰਜਾਬੀ ਹੋ ਕੇ ਪੰਜਾਬੀਆਂ ਨੂੰ ਬਦਨਾਮ ਕਰਦੇ ਆ।
ਨਹੀਂ, ਸਾਨੂੰ ਪੰਜਾਬੀ ਦੇਖਦੇ ਅਸੀਂ ਤਾਂ ਆਪਣੇ ਪੰਜਾਬ ਦੀ ਉਹ ਗੱਲ ਕਰਦੇ। ਹੂੰ
ਤਾਂ ਅ, ਮੇਰੇ ਬਹੁਤ ਵਾਰੀ ਇਹਦੇ 'ਤੇ ਅ, ਮੈਨੂੰ ਟਰੋਲ ਵੀ ਕੀਤਾ, ਬਹੁਤ ਪੁੱਠੇ ਸਿੱਧੇ ਕਮੈਂਟ। ਆਪਾਂ ਵਰਡ ਯੂਜ਼ ਕਰਦੇ ਹਾਂ ਇੱਕ ਕਮਿਊਨਿਟੀ, ਆਪਣੀ ਯੰਗਸਟਰ ਯੂਜ਼ ਕਰ ਲੈਂਦੇ ਵੀ ਆਪਣੇ ਯੰਗਸਟਰ ਅਫੀਮ ਤੇ ਡੋਡਿਆਂ 'ਤੇ ਲੱਗ ਚੁੱਕੇ ਆ ਬਹੁਤ ਜ਼ਿਆਦਾ।
ਹੂੰ ਬਿਲਕੁਲ ਠੀਕ ਹੈ।
ਇਹ ਨਹੀਂ ਕਹਿੰਦਾ ਹੁਣ ਇਹਦੇ ਵਿੱਚ ਹੋ ਸਕਦਾ ਬਹੁਤ ਕਹਿਣਗੇ ਅਸੀਂ ਤਾਂ ਖਾਂਦੇ ਨਹੀਂ, ਤੁਸੀਂ ਕਿਵੇਂ ਕਹਿ ਦਿੰਦੇ।
ਹੂੰ ਹੂੰ
ਆਪਾਂ ਦਸ ਪਰਸੈਂਟ ਰੇਸ਼ੋ ਲਾ ਲਓ, ਵੀਹ ਲਾ ਲਓ, ਇੱਕ ਹਿੱਸਾ ਆਪਣੀ ਜਿਹੜੀ ਆਪਣੀ ਜਿਹੜੇ ਯੰਗਸਟਰਸ ਆ ਉਹਨਾਂ ਚੋਂ ਇੱਕ ਹਿੱਸਾ ਡੋਡਿਆਂ 'ਤੇ ਜਾਂ ਅਫੀਮ 'ਤੇ ਲੱਗ ਚੁੱਕਿਆ।
ਇੱਕ ਹਿੱਸਾ ਕਹਿ ਦਿੰਦੇ ਆ। ਜੇ ਸਾਡੇ ਗਾਣੇ, ਜੇ ਮੰਨ ਲਓ ਸੌ ਗਾਣੇ ਆ ਰਹੇ ਆ, ਜੇ ਸੌ ਗਾਣਿਆਂ ਚੋਂ ਪੰਜਾਹ ਗਾਣੇ ਇਹਦੀ ਇਹਦੀ ਗੱਲ ਕਰ ਰਹੇ ਅਫੀਮ ਡੋਡਿਆਂ ਦੀ, ਯਾਨੀ ਕੁਛ ਪਰਸੈਂਟ ਤਾਂ ਹੋਣਗੇ ਹੀ।
ਹਾਂ, ਉਹ ਬ- ਹੁਣ ਗਾਣਿਆਂ ਨਾਲ ਵੀ ਤੁਹਾਨੂੰ ਮੈਂ ਰਿਲੇਟ ਕਰਕੇ ਦੱਸ ਦਿੰਦਾ।
ਹੂੰ
ਠੀਕ ਹੈ, ਗਾਣੇ ਤਾਂ ਚੰਗੇ ਵੀ ਆਉਂਦੇ ਆ, ਉਹਦਾ ਤਾਂ ਚੰਗਾ ਅਸਰ ਪੈਂਦਾ ਨਹੀਂ।
ਬਿਲਕੁਲ। ਲੱਭ ਹਾਂ।
ਔਰ ਗਾਣੇ ਕਿਉਂ ਆ ਰਹੇ ਆ?
ਹੂੰ
ਗਾਣਾ ਕੋਈ ਵੀ ਮਾਰਕੀਟ 'ਚ ਆਉਂਦਾ ਹੈ,
ਉਹ ਤੁਹਾਨੂੰ ਰਿਫਲੈਕਟ ਕਰਦੇ ਸਮਾਜ ਨੂੰ। ਹੂੰ
ਉਹ ਉਸ ਉਹ ਲੋਕ ਸੁਣਨਾ ਪਸੰਦ ਕਰਦੇ ਆ।
ਹੂੰ
ਮੁੰਡੇ ਅ, ਅ, ਜਿਹੜੇ ਆਪਣੇ ਯੰਗਸਟਰ ਹੈ ਨਾ, ਉਹ ਗਲੋਰੀਫਾਈ ਕਰਦੇ ਆ ਅਫੀਮ ਦੀਆਂ ਡੱਬੀਆਂ ਦੀ, ਸਨੈਪਚੈਟਾਂ ਪਾਉਂਦੇ ਆ, ਇੰਸਟਾਗ੍ਰਾਮ 'ਤੇ ਸਟੋਰੀਆਂ ਪਾਉਂਦੇ ਆ, ਕਿਸੇ ਨੇ ਚਾਂਦੀ ਦੀ ਡੱਬੀ ਬਣਾਈ ਹੈ, ਕਿਸੇ ਨੇ ਸੋਨੇ ਦੀ ਡੱਬੀ ਬਣਾਈ ਹੈ।
ਹੂੰ ਹੂੰ
ਉਹ ਉਹ ਉਹਨਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਗਲੋਰੀਫਾਈ ਕਰਕੇ ਸ਼ਾਇਦ ਸਾਨੂੰ ਪਤਾ ਨਹੀਂ ਕੀ ਮਿਲ ਜਾਊਗਾ, ਸਾਡੀ ਟੌਰ ਦਾ ਹਿੱਸਾ ਬਣ ਚੁੱਕੇ ਆ।
ਵੀ ਸਾਡੇ ਟੌਰ ਦਾ ਹਿੱਸਾ ਹੈ। ਹੂੰ ਹੂੰ
ਪਰ ਉਹ ਟੌਰ ਬਣਾਉਂਦੇ ਬਣਾਉਂਦੇ ਆਪਣੇ ਸਰੀਰ ਦਾ ਸੱਤਿਆਨਾਸ਼ ਕਰ ਲਿਆ। ਇੱਕ ਤਾਂ ਅਫੀਮ ਸਾਫ਼ ਨਹੀਂ ਆਉਂਦੀ, ਇੱਕ ਤਾਂ ਚੀਜ਼ ਮਾੜੀ ਹੈ।
ਹੂੰ ਹੂੰ।